ਦੀਵਾਲੀ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਬੋਪਾਰਾਏ, ਸਰਪੰਚ, ਗ੍ਰਾਮ ਪੰਚਾਇਤ ਮੁਸਤਫਾਬਾਦ ਜੱਟਾਂ। ਦੀਵਾਲੀ ਦੇ ਸ਼ੁਭ ਦਿਹਾੜੇ ਤੇ ਸਾਰੇ ਨਗਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਇਸ ਅਵਸਰ ਤੇ ਇਹ ਦੱਸਣਾ ਚਾਹੁੰਦਾ ਕਿ ਦੀਵਾਲੀ ਵਾਲੇ ਦਿਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ ਬਵੰਜਾ ਰਾਜਿਆਂ ਸਮੇਤ ਰਿਹਾ ਹੋ ਕੇ ਅੰਮ੍ਰਿਤਸਰ ਪੁੱਜੇ ਸਨ। ਲੋਕਾਂ ਨੇ ਇਸੇ ਖੁਸ਼ੀ ਵਿੱਚ ਘਰ ਘਰ ਦੀਪਮਾਲਾ ਕੀਤੀ ਤੇ ਖੁਸ਼ੀ ਮਨਾਈ। ਹੋਰ ਇਹ ਤਿਉਹਾਰ ਹਿੰਦੂਆਂ ਸਿੱਖਾਂ ਦਾ ਸਾਂਝਾ ਹੈ, ਕਿਉਂਕਿ ਸ੍ਰੀ ਰਾਮਚੰਦਰ ਜੀ ਬਨਵਾਸ ਕਰਕੇ ਇਸੇ ਦਿਨ ਹੀ ਪਹੁੰਚੇ ਸਨ, ਇਸੇ ਦਿਨ ਹੀ ਉਹ ਬੰਦੀ ਛੋੜ ਅਹ ਇਸੇ ਦਿਨ ਹੀ ਪਹੁੰਚੇ ਸਨ। ਇਸ ਦੇ ਨਾਲ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਨਸ਼ੇ ਆਦਿ ਦਾ ਸੇਵਨ ਬੰਦ ਕਰਕੇ ਇਸ ਅਵਸਰ ਨੂੰ ਮੁੱਖ ਰੱਖਦੇ ਹੋਏ ਖੇਡਾਂ ਵੱਲ ਜ਼ਰਾ ਧਿਆਨ ਦਿੱਤਾ ਜਾਵੇ ਤੇ ਆਪਣੀ ਸਿਹਤ ਵੱਲ ਧਿਆਨ ਦਿੱਤਾ ਜਾਵੇ। ਅਪੀਲ ਕਰਦਾ ਹਾਂ, ਪੁਰਜ਼ੋਰ ਅਪੀਲ ਕਰਦਾ ਹਾਂ ਕਿ ਦੀਵਾਲੀ ਨੂੰ ਗ੍ਰੀਨ ਦੀਵਾਲੀ ਬਣਾਇਆ ਜਾਵੇ, ਕਿਉਂਕਿ ਪਟਾਕੇ ਆਦਿ ਜਿਹੜੇ ਨੇ, ਆਤਿਸ਼ਬਾਜ਼ੀਆਂ ਜਿਹੜੀਆਂ ਨਾ ਚਲਾਈਆਂ ਜਾਣ, ਕਿਉਂਕਿ ਇਹਨਾਂ ਕਰਕੇ ਪ੍ਰਦੂਸ਼ਣ ਫੈਲਦਾ ਹੈ। ਫਿਰ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਦੀਵਾਲੀ ਨੂੰ ਬੜੇ ਖੁਸ਼ੀਆਂ ਨਾਲ ਮਨਾਇਆ ਜਾਵੇ ਅਤੇ ਗ੍ਰੀਨ ਦੀਵਾਲੀ ਮ- ਮਨਾਈ ਜਾਵੇ, ਪਟਾਕਿਆਂ ਆਤਿਸ਼ਬਾਜ਼ੀਆਂ ਤੋਂ ਜਿਹੜਾ ਵਾ ਉਹ ਨਾ ਚਲਾਈਆਂ ਜਾਣ। ਫਿਰ ਮੈਂ ਆਪਣੇ ਵੱਲੋਂ, ਪਿੰਡ ਵਾਸੀਆਂ ਵੱਲੋਂ, ਪੂਰੇ ਦੇਸ਼ ਨੂੰ, ਸਮੂਹ ਸੰਗਤ ਜਿੱਥੇ ਜਿੱਥੇ ਦਾ ਗੁਰੂ ਨਾਨਕ ਨਾਮ ਲੇਵਾ ਜਾਂ ਹਿੰਦੂ ਵਸਦੇ ਹਨ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂਰ ਐਂਡ ਟਰੈਵਲ, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक, अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।